ਲੇ ਸਾਰੇ ਪਹੁੰਚੇ ਹੋ ਮੈਂ ਦਿਲ ਦੀਆਂ ਖੁਸ਼ੀਆਂ ਤੇ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਇਲੈਕਸ਼ਨ ਦਾ ਮਾਹੌਲ ਚੱਲ ਰਿਹਾ ਹੈ ਜਿਮਨੀ ਚੌਂ ਦਾ ਅਖਾੜਾ ਪੱਕ ਚੁੱਕਿਆ ਹੈ ਔਰ ਆਪ ਜੀ ਨੂੰ ਸਾਡੇ ਪਾਰਟੀ ਦੇ ਜਨੀ ਯellow ਵਾਲੀਆ ਸਾਹਿਬ ਸਾਡੇ ਐਮਐਲਏ ਸਰਵਨ ਸਿੰਘ ਤੁਮ ਸਾਹਿਬ ਸਾਡੇ ਹਰਜਨ ਸਿੰਘ ਬਰਸਰ ਜੀ ਸਾਡੇ ਬੈੜਵਾਲ ਸਾਹਿਬ ਸਾਡੇ ਲਖਨਾ ਸਾਹਿਬ ਅਸੀਂ ਇੱਕੋ ਗੱਲ ਹੀ ਤੁਹਾਨੂੰ ਬਾਰ ਬਾਰ ਕਹਿੰਦੇ ਆ ਰਹੇ ਹਾਂ ਕਿ ਜੋ ਜੋ ఎలక్షన్ ਦਾ ਦੂਰ ਜਿਹੜਾ ਹੋਰ ਗਤੀਵਿਧੀਆਂ ਵਧਨਗੀਆਂ ਤਿਉਂ-ਤਿਉਂ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਹੋਰ ਵੱਧਾ ਹੋਇਆ ਨਜ਼ਰ ਆਊਗਾ ਕਿਉਂਕਿ ਆਮ ਆਦਮੀ ਪਾਰਟੀ ਆਪਣੇ ਕੰਮ ਦੇ ਬਿਹਾਤ ਵੋਟਾਂ ਮੰਗਦੀ ਹੈ ਤੇ ਵਿਰੋਧੀ ਜਿਹੜੀਆਂ ਪਾਰਟੀਆਂ ਨੇ ਉਹ ਇੱਕ ਦੂਜੇ ਤੇ ਬਲੇਮ ਤੇ ਤੱਬੇ ਰਾ ਕੇ ਵੋਟਾਂ ਮੰਗਦੀ। ਤੋਂ ਅੱਜ ਫਿਰ ਬੜੀ ਖੁਸ਼ੀ ਦੀ ਗੱਲ ਹੈ ਭਾਜੀਪੀ ਪਾਰਟੀ ਦੇ ਵਿੱਚ ਜਿਨ੍ਹਾਂ ਨੇ ਇਲੈਕਸ਼ਨ ਲੜੀ ਸੀ ਵਿਕਰਮਜੀਤ ਸਿੰਘ ਬਲ ਉਹ ਅੱਜ ਬੀਜੇਪੀ ਪਾਰਟੀ ਨੂੰ ਛੱਡ ਕੇ ਉਹਨਾਂ ਦੀ ਸਾਰੀ ਟੀਮ ਅੱਜ ਆਮ ਆਦਮੀ ਪਾਰਟੀ ਨਾਲ ਫਿਰ ਜੁਆਇਨ ਹੋ ਰਹੀ ਹੈ ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਜਿਹਾ ਆਖਦੇ ਹਾਂ ਉਹਨਾਂ ਦੇ ਨਾਲ ਰਿੰਕੂ ਮਸੀ ਜੀ ਗੁਰਪ੍ਰੀਤ ਸਿੰਘ ਸ਼ਮਸ਼ੀਰ ਸਿੰਘ ਗੁਰਲਾਲ ਸਿੰਘ ਸੱਜਨ ਜੀ ਬਾਦ ਸਿੰਘ ਮਨਪੀਤ ਸਿੰਘ ਤੇ ਜਤਿੰਦਰ ਸਿੰਘ ਇਹ ਸਾਡੇ ਵਿਕਰਮਜੀਤ ਸਿੰਘ ਉਹਨਾਂ ਦੇ ਵਿਕਰਮ ਸਿੰਘ ਬੱਲ ਉਹਨਾਂ ਦੇ ਨਾਲ ਜਿਹੜੀ ਸਮੂਚੀ ਉਹਨਾਂ ਦੀ ਟੀਮ ਜਿਹੜੀ ਭਾਜਪਾ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਦੀ ਹੋਈ ਨਜ਼ਰ ਆ ਰਹੀ ਹੈ ਅਸੀਂ ਇਹਨਾਂ ਨੂੰ ਵਧਾਈ ਵੀ ਦਿੰਦੇ ਆ ਤੇ ਜੀ ਆਇਆਂ ਵੀ ਆਖਦੇ ਆ ਇਹ ਸਾਡੀ ਜਿਹੜੇ ਦਿਲਬਖ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ ਪਰਿਵਾਰੀ ਨੇ ਉਹਨਾਂ ਦੀ ਰਹਿਨਮੈਂਦ ਹੇਠ ਨਾਲ-ਨਾਲ ਹਰਪਜਨ ਹਰਪੇਸ਼ ਸਿੰਘ ਐਮਸੀ ਸਾਹਿਬ ਜਿਹੜੇ ਰਦਰ ਇਹ ਦੋਵੇਂ ਸ਼ਖਸੀਤਾ ਮਿਹਨਤ ਕਰ ਰਹੀਆਂ ਨੇ ਔਰ ਇਹਨਾਂ ਦੇ ਸਦਕੇ ਜਿਹੜਾ ਆਮ ਆਦਮੀ ਪਾਰਟੀ ਨੂੰ ਹੋਰ ਬਲ ਮਿਲਿਆ ਮੈਂ ਇਹਨਾਂ ਦਾ ਜੀਆਂ ਆਖਦਾ ਹਾਂ ਉਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਜਿਹੜੇ ਲੰਬੇ ਸਮੇਂ ਤੋਂ ਅਕਾਲੀ ਦਲ ਪਾਰਟੀ ਦੇ ਨਾਲ ਜੁੜੇ ਰਹੇ ਉਹਨਾਂ ਦੇ ਵਿੱਚੋਂ ਸਰਿੰਦਰ ਸਿੰਘ ਹੁਣੀ ਜਿਹੜੇ ਮੇਨ ਆਗੂ ਰਹੇ ਨੇ ਅਕਾਲੀ ਦਲ ਦੇ ਰਾਹੁਲ ਸ਼ਰਮਾ ਮੇਜਰ ਸਿੰਘ ਸੁਰਜੀਤ ਸਿੰਘ ਪੰਦੀਪ ਸਿੰਘ ਪ੍ਰਭਜੋਤ ਸਿੰਘ ਜਗਜੀਤ ਸਿੰਘ ਹਰਪੀਤ ਸਿੰਘ ਅੱਜ ਇਹ ਅਕਾਲੀ ਦਲ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਨਾਲ ਇਹ ਵੀ ਜੁੜਨ ਜਾ ਰਹੇ ਨੇ ਅਸੀਂ ਦਿਲ ਦੀ ਗਰਾਈ ਤੋਂ ਇਹਨਾਂ ਦਾ ਵੀ ਜੀਆਂ ਆਖਦੇ ਹਾਂ ਔਰ ਪਾਰਟੀ ਦੇ ਨਾਲ ਜਿਹੜੀ ਡਟ ਕੇ ਮਿਹਨਤ ਕਰਨਗੇ ਉਹਦੇ ਵਿੱਚ ਵੀ ਇਹਨਾਂ ਦਾ ਕਾਫੀ ਜਿਹੜਾ ਯੋਗਦਾਨ ਤੇ ਸਫਲਤਾ ਹੋਊਗੀ ਅਸੀਂ ਦਿਲ ਦੀ ਗਰਾਈ ਤੋਂ ਸਾਰੀ ਆਮ ਆਦਮੀ ਪਾਰਟੀ ਦਾ ਪਰਿਵਾਰ ਇਨਾ ਦਾ ਦਿਲ ਖੋਲ ਕੇ ਸਵਾਗਤ ਕਰਦੇ ਆਂ ਇਹ ਵੀ ਰਹਿਨ ਨਮਨ ਜਿਹੜੀ ਮੈਂ ਕਹਿ ਸਕਦਾ ਸਾਡੇ ਦਲਬਾਖ ਸਿੰਘ ਪਰਿਵਾਰੀ ਨੇ ਜੀ ਕਿਉਂਕਿ ਦਲਬਾਖ ਸਿੰਘ ਵੀ ਅਨਤਕ ਨੇ ਮਿਹਨਤੀ ਨੇ ਸਾਡੇ ਵੀਰ ਬੈਠੇ ਨੇ ਨਾਲ ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਸਾਡੇ ਐਮਸੀ ਸਾਹਿਬ ਹਰਪ੍ਰੀਤ ਸਿੰਘ ਹੁਣੀ ਜਿਨ੍ਹਾਂ ਦੀ ਮਿਹਨਤ ਸਦਕਾ ਇਹਨਾਂ ਧੂਮਾ ਭਰਾਵਾਂ ਦੀ ਮਿਹਨਤ ਸਦਕਾ ਇਹ ਜਿਹੜਾ ਪਰਿਵਾਰ ਹੈ ਅੱਜ ਆਮ ਆਦਮੀ ਪਾਰਟੀ ਚ ਜੁੜਦਾ ਆ ਨਜ਼ਰ ਆ ਰਿਹਾ ਇਹ ਵਧਾਈ ਦੇ ਪਾਤਰ ਨੇ ਜੀ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿੱਚੋਂ ਅਰਜੁਨ ਖਜੂਰੀਆ ਅ ਅਰਜੁਨ ਕਨੋਜੀ ਕਨੋਜੀਆ ਮਾਨਵ ਜੀ ਰਵੀ ਜੀ ਇਹ ਕਾਂਗਰਸ ਪਾਰਟੀ ਤੋਂ ਸੀ ਲੰਮੇ ਸਮੇਂ ਅੱਜ ਇਹ ਵੀ ਦਲਬਾਖ ਸਿੰਘ ਹੋਣਾ ਦੇ ਤੇ ਸਾਡੇ ਐਮਸੀ ਸਾਹਿਬ ਦੇ ਤੇ ਰਾਜੂ ਕਨੋਜੀਆ ਜੀ ਜਿਹੜੇ ਸਾਡੇ ਵੈਲਫੇਅਰ ਬੋਰਡ ਦੇ ਚੇਅਰਮੈਨ ਨੇ ਉਹਨਾਂ ਦੀ ਰਹਿਨਮੈਂਦ ਹੇਠ ਇਹ ਅੱਜ ਕਾਂਗਰਸ ਨੂੰ ਅਲਵਿਦਾ ਕਹਿ ਕੇ ਇਹ ਵੀ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਜਾ ਰਹੇ ਆ ਅਸੀਂ ਦਿਲ ਦੀ ਗਰਾਈ ਤੋਂ ਇਹਨਾਂ ਦਾ ਵੀ ਗਿਆ ਆਖਦੇ ਸੋ ਮੈਂ ਆਪ ਜੀ ਨੂੰ ਦੱਸਣਾ ਚਾਹਨਾ ਸਾਡੇ ਗੁਰਵਿੰਦਰ ਸਿੰਘ ਬੈੜਵਾਲ ਜੀ ਜ਼ਿਲ੍ਹਾ ਪ੍ਰਧਾਨ ਸਾਡੇ ਉਹਨਾਂ ਦੇ ਨਾਲ ਸਾਡੇ ਬਲਾਕ ਪ੍ਰਧਾਨ ਬਲਵਿੰਦਰ ਸਿੰਘ ਹੁਣੀ ਚੇਅਰਮੈਨ ਮਾਰਕੀਟ ਕਮੇਟੀ ਚਬਾਲ ਜਦੋਂ ਦੇ ਇਲੈਕਸ਼ਨ ਦਾ ਦੌਰ ਚੱਲਿਆ ਸਾਡੇ ਬੈੜਵਾਲ ਸਾਹਿਬ ਇਹਨਾਂ ਦੀ ਮਿਹਨਤ ਜਿਹੜੀ ਹੈ ਦਿਨ ਪ੍ਰਤੀ ਦਿਨ ਰੰਗ ਲਿਆਉਂਦੀ ਹੋਈ ਨਜ਼ਰ ਆ ਰਹੀ ਹੈ ਔਰ ਮੈਂ ਚੇਅਰਮੈਨ ਸਾਹਿਬ ਦਾ ਬਲਵਿੰਦਰ ਸਿੰਘ ਹੁਣਾ ਦਾ ਵੀ ਜਿਹੜੇ ਸਾਡੇ ਬਲਾਕ ਪ੍ਰਧਾਨ ਨੇ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਜਿਨ੍ਹਾਂ ਦੀ ਅਗਵਾਈ ਹੇਠ ਅੱਜ ਗੁਰਬੀਰ ਸਿੰਘ ਜੀ ਹੁਣੀ ਫੌਜੀ ਉਹ ਵੀ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਔਰ ਭਾਜਪਾ ਦਾ ਪੱਲਾ ਛੱਡ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਨੇ ਤੋਂ ਗੁਰਵਿੰਦਰ ਸਿੰਘ ਹੁਣੀ ਮੈਂਬਰ ਪੰਚਾਇਤ ਉਹਨਾਂ ਦੇ ਨਾਲ ਨੇ ਗੁਰਜੀਤ ਸਿੰਘ ਹੋਣੀ ਹਰਦੀਪ ਸਿੰਘ ਹੋਣੀ ਅਨੋਖ ਸਿੰਘ ਹੋਣੀ ਅਮਰਿਤਪਾਲ ਸਿੰਘ ਹੋਣੀ ਹਰਚੰਦ ਸਿੰਘ ਹੋਣੀ ਗੁਰਪ੍ਰੀਤ ਸਿੰਘ ਜੀ ਹਰਪ੍ਰੀਤ ਸਿੰਘ ਜੀ ਵਿਕਰਮ ਸਿੰਘ ਹੋਣੀ ਔਰ ਲਵਪ੍ਰੀਤ ਸਿੰਘ ਜੀ ਜਜਬੀਰ ਸਿੰਘ ਹੋਣੀ ਇਹ ਸਾਰੀ ਜਿਹੜੀ ਟੀਮ ਹੈ ਮੈਂ ਗੱਲ ਕਹਿ ਸਕਦਾ ਕਿਉਂਕਿ ਗਰਬੀਰ ਸਿੰਘ ਫੌਜੀ ਜੀ ਪਹਿਲਾਂ ਆਮ ਆਦਮੀ ਪਾਰਟੀ ਦੇ ਨਾਲ ਸੀ ਫਿਰ ਵਿੱਚੇ ਜੇ ਕਦੋਂ ਬਾੜੀ ਮੋਟੀ ਨਾਰਾਜ਼ਗੀ ਇਹਨਾਂ ਨੇ ਜ਼ਾਹਰ ਕੀਤੀ ਤੇ ਬੀਜੇਪੀ ਪਾਰਟੀ ਦੇ ਵਿੱਚ ਚਲੇ ਗਏ ਉਸ ਤੋਂ ਬਾਅਦ ਇਹਨਾਂ ਨੇ ਬੀਜੇਪੀ ਪਾਰਟੀ ਲਈ ਬਹੁਤ ਕੰਮ ਕੀਤਾ ਪਰ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਆ ਆਮ ਆਦਮੀ ਪਾਰਟੀ ਦਾ ਜਿਹੜੇ ਵੀ ਪਰਿਵਾਰ ਦਾ ਜੀ ਗਿਆ ਹੈ ਉਹਨੂੰ ਸਿੱਧਕ ਤੇ ਅਮਨ ਜਿਹੜਾ ਉਹ ਆਪਣੀ ਪਾਰਟੀ ਚ ਹੈ ਉਹ ਮੈਂ ਦਿਲ ਦੀ ਗਹਿਰਾਈ ਨਾਲ ਫਿਰ ਗੁਰਵੀਰ ਫੌਜੀ ਹੁਣਾਂ ਨੂੰ ਆਪਣੀ ਆਮ ਆਦਮੀ ਪਾਰਟੀ ਦੇ ਵਿੱਚ ਜਿਐ ਆਖਦਾ ਹਾਂ ਤੇ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਹੁਣ ਮੈਂ ਬੇਨਤੀ ਕਰਦਾ ਸਾਡੇ ਐਮਐਲਏ ਸਰਵਨ ਸਿੰਘ ਢੋਂਸਾਹਬ ਹੁਣੀ ਜਿਹੜੇ ਆਪਣੇ ਤੁਹਾਡੇ ਅੱਗੇ ਵਿਚਾਰ ਪੇਸ਼ ਕਰਨਗੇ ਜੀ ਮਿਹਰਬਾਨ ਹੋਰ ਬਹੁਤ ਧੰਨਵਾਦ ਜੀ ਸਭ ਤੋਂ ਪਹਿਲਾਂ ਤਾਂ ਇੱਥੇ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਨਾਲ ਹੀ ਮੈਂ ਆਪਣੀ ਪਾਰਟੀ ਹਾਈ ਕਮਾਂਡ ਦਾ ਸ਼੍ਰੀ ਕਲਸੀ ਜੀ ਦਾ ਚੰਦਬਰਸ਼ਦ ਜੀ ਸਾਡੇ ਕਨੀ ਆਲੂ ਵਾਲੀਆ ਜੀ ਰਾਖਨਾ ਸਾਹਿਬ ਸਾਡੇ ਬੈੜਵਾਲ ਸਾਹਿਬ ਸਾਰੇ ਹੀ ਆਪਣੇ ਲੀਡਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਇਨ੍ਹਾਂ ਨੇ ਅੱਜ ਬਹੁਤ ਵੱਡੀ ਜਿਹੜੀ ਜੁਆਇਨਿੰਗ ਹੈ ਬਹੁਤ ਵੱਡਾ ਜਿਹੜਾ ਪਾਰਟੀ ਨੂੰ ਬਲ ਮਿਲਿਆ ਅਸੀਂ ਜਿਹੜੇ ਇਹ ਭਰਾ ਅੱਜ ਸਾਡੀ ਪਾਰਟੀ ਵਿੱਚ ਸ਼ਾਮਲ ਹੋਏ ਐ ਤੇ ਬੱਲ ਸਾਹਿਬ ਆ ਜਾਂ ਹੋਰ ਵੀ ਜਿੰਨੇ ਸਾਥੀ ਆ ਇਨ੍ਹਾਂ ਨੇ ਬੀਜੇਪੀ ਛੱਡ ਕੇ ਕਾਂਗਰਸ ਦਾ ਪੱਲਾ ਛੱਡ ਕੇ ਅਕਾਲੀ ਦਲ ਦਾ ਪੱਲਾ ਛੱਡ ਕੇ ਅੱਜ ਆਮ ਆਦਮੀ ਪਾਰਟੀ ਜਿਹੜੀ ਹੈ ਬਣ ਕੀਤੀ ਹੈ ਮੈਂ ਆਪਣੇ ਇਹਨਾਂ ਸਾਰੇ ਸਾਥੀਆਂ ਨੂੰ ਆਮ ਆਦਮੀ ਪਾਰਟੀ 'ਚ ਆਉਣ ਤੇ ਦਾ ਧੰਨਵਾਦ ਕਰਦਾ ਇਹਨਾਂ ਨੂੰ ਜੀ ਆਇਆਂ ਆਖਦਾ ਆਖਦਾ ਤੇ ਨਾਲ ਹੀ ਇਹਨਾਂ ਨੂੰ ਸਾਰੀ ਸੀਨੀਅਰ ਲੀਡਰਸ਼ਿਪ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਤੁਹਾਡਾ ਜਿਹੜਾ ਮਾਣ ਸਨਮਾਨ ਜਿਹੜਾ ਉਹ ਬਹਾਲ ਕੀਤਾ ਜਾਊਗਾ ਅੱਜ ਮੈਂ ਇੱਕ ਗੱਲ ਜ਼ਰੂਰ ਕਰਨੀ ਚਾਹਣਾ ਕਿ ਲੋਕ ਜਿਹੜੇ ਆ ਉਹ ਚੰਗੀ ਤਰ੍ਹਾਂ ਸਮਝ ਚੁੱਕੇ ਆ ਕਿ ਜਿਹੜੀ ਪੰਜਾਬ ਦੇ ਹਿੱਤਾਂ ਦੀ ਰਾਖੀ ਕੌਣ ਪਾਰਟੀ ਕਰ ਸਕਦੀ ਹੈ ਸਰਦਾਰ ਭਗਵੰਤ ਸਿੰਘ ਜਪਾਨ ਉਹਨਾਂ ਦੀ ਜੋਗ ਅਵਾਈ ਥੱਲੇ ਅਤੇ ਸਾਡੇ ਸੁਪਰੀਮੋ ਅਰੇਰਵਿੰਦ ਕੇਜਰੀਵਾਲ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਅੱਜ ਜੋ ਪੰਜਾਬ ਦੇ ਵਿੱਚ ਤਰੱਕੀ ਦੇ ਕੰਮ ਹੋ ਰਹੇ ਆ ਉਹਨਾਂ ਨੂੰ ਵੇਖ ਕੇ ਅੱਜ ਬਹੁਤ ਸਾਰੇ ਸਾਥੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਆ ਮੈਂ ਇਹਨਾਂ ਸਾਰੇ ਭਰਾਵਾਂ ਦਾ ਇੱਕ ਵਾਰੀ ਫੇਰ ਜਾਇਆ ਕਹਿਣਾ ਇਹਨਾਂ ਦੇ ਆਉਣ ਦੇ ਨਾਲ ਸਾਡੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਬਲ ਹੈ ਬਹੁਤ ਵੱਡਾ ਹੰਗਾਰਾ ਮਿਲਿਆ ਬਹੁਤ ਬਹੁ ਸਾਰੇ ਭਰਾਵਾਂ ਦਾ ਧੰਨਵਾਦ ਥੈਂਕ ਯੂ ਮੇਹਰਬਾਨੀ ਜੀ ਮੈਂ ਹੁਣ ਬੇਨਤੀ ਕਰੂੰਗਾ ਕੋਮੈਂਟਲੀ ਸਾਡੇ ਸੰਨੀ ਆਲੂ ਵਾਲੀਆ ਜੀ ਉਹ ਵੀ ਆਪਣੇ ਵਿਚਾਰ ਜਰੂਰੀ ਤੁਹਾਡੇ ਵਿੱਚ ਅੱਜ ਆਬ ਜਾਈ ਨਹੀਂ ਤਾਂ ਜਾਈਏ ਸਾਰੇ ਜਿਹੜੇ ਭਾਲ ਸਾਡੇ ਵਿੱਚ ਸ਼ਾਮਿਲ ਹੋ ਰਹੇ ਆ ਸਰ ਸੰਗਠਨ ਦਾ ਕੰਮ ਪਰਸ਼ਦ ਸਾਹਿਬ ਨਾਲ ਅਸੀਂ ਵੀ ਦੇਖ ਰਹੇ ਹਾਂ ਲਖਨਾ ਜੀ ਨਾਲ ਕਰ ਰਹੇ ਹਾਂ ਸੈਰੀ ਜੀ ਸਾਡੇ ਪ੍ਰਧਾਨ ਨੇ ਜਿਹੜੀ ਕੰਮ ਗੱਲ ਐਮਐਲਏ ਸਾਹਿਬ ਨੇ ਕਹੀ ਹੈ ਬੜੀ ਕਲੀਅਰਲੀ ਕਿ ਤੁਹਾਡਾ ਜਿਹੜਾ ਬੰਦਾ ਮਾਨਸਮਾਨ ਪਾਰਟੀ ਚ ਹੈਗਾ ਉਹ ਹੈਗਾ ਉਹ ਅਸੀਂ ਪੂਰਾ ਕਰਾਂਗੇ ਤੇ ਕੰਮਾਂ ਵੱਲੋਂ ਜਿਹੜੇ ਟੋਟੇ ਹਲਕੇ ਦੇ ਜਿਹੜੇ ਵੀ ਕੰਮ ਨੇ ਪਿੱਛੇ ਕਈ ਸਾਲਾਂ ਤੋਂ ਜਿਹੜੀ ਸਰਕਾਰਾਂ ਨੇ ਰੋਕ ਕੇ ਰੱਖੇ ਆ ਉਹ ਵੀ ਸਾਰੇ ਫੁੱਲ ਫਲੈਜ ਪੂਰੇ ਕਰਾਂਗੇ 145 ਕਰੋੜ ਆਲਰੇਡੀ ਦਰਨ ਤਰਨ ਚ ਆਮ ਆਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਚੁੱਕੀ ਹੈ ਔਰ ਇਹ ਜਿਹੜਾ ਹੈ ਇਹ ਗਰਾਫ ਨੂੰ ਅੱਗੇ ਵਧਾਵਾਂਗੇ ਤਾਂ ਕਿ ਡਵੈਲਪਮੈਂਟ ਦੀ ਜਿਹੜੀ ਗੱਲ ਹੈ ਉਹ ਆਪਾਂ ਉਦਾਂ ਹੀ ਕਰਦੇ ਰਹੀਏ ਹੁਣ ਮੈਂ ਬੇਨਤੀ ਕਰਾਂਗਾ ਕੈਰੀ ਕਲਸੀ ਜੀ ਨੂੰ ਭਾਜੀ ਨੂੰ ਮੇਤਾ ਜਨ ਤੇ ਸਭ ਨੂੰ ਜੁਆਇਨਿੰਗ ਕਰਾ ਪਰਸ਼ਦ ਸਾਹਿਬ ਨੂੰ ਸਭ ਨੂੰ ਜੁਆਇਨਿੰਗ ਇੱਕ ਵਾਰੀ ਕਰਾਓ ਜੀ ਹੈਗੇ ਪਾਚ ਕੋ ਇਤਰਾ ਹੋਵੇਗਾ ਜੀ ਸਭਾ কবরাারা okay. okay. uh, mm -hmm.